ਇਹਦਾ ਸਾਈਡ ਨੂੰ ਹੋ ਜਾਓ ਜੀ, ਸਾਈਡ ਥੋੜਾ। ਆ ਗਿਆ, ਆ ਗਿਆ ਜੀ। ਸਾਈਡ ਨੂੰ ਹੋ ਜਾਓ ਜੀ, ਇੱਦਾਂ ਹੋ ਜਾਓ। ਬੰਗੜ ਸਾਹਿਬ, ਆ ਜਾਓ ਨਾਲ।
ਜੈ ਭੀਮ, ਜੈ ਭਾਰਤ। ਅੱਜ ਜਿਵੇਂ ਤੁਸੀਂ ਸਾਰੇ ਜਾਣਦੇ ਆ, ਡਾਕਟਰ ਬੀ ਆਰ ਅੰਬੇਦਕਰ ਸਾਹਿਬ ਦਾ ਜੋ ਬਰਥਡੇ ਅੱਜ ਸਾਰੀ ਦੁਨੀਆ 'ਚ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ। ਗੁਰੂ ਰਵਿਦਾਸ ਧਾਮ ਵੱਲੋਂ ਸਾਡੇ ਚੇਅਰਮੈਨ ਸੇਠ ਸਤਪਾਲ ਮੱਲ ਜੀ, ਪ੍ਰਧਾਨ ਸਾਡੇ ਹਰਦਿਆਲ ਬੰਗੜ ਜੀ, ਰਜਿੰਦਰ ਰਜਿੰਦਰ ਕਾਕਾ ਜੀ ਵਾਈਸ ਪ੍ਰੈਜ਼ੀਡੈਂਟ, ਔਰ ਸਾਡੇ ਹੋਰ ਵੀ ਸਾਰੇ ਜੋ ਧਾਮ ਤੋਂ ਟਰਸਟੀਗਣ ਇੱਥੇ ਪਹੁੰਚੇ ਆ। ਔਰ ਮੈਂ ਸਾਰਿਆਂ ਨੂੰ ਅੱਜ ਦੇ ਸ਼ੁਭ ਅਵਸਰ ਤੇ ਬਹੁਤ ਬਹੁਤ ਵਧਾਈ ਦਿੰਦਾ ਆ। ਤੁਸੀਂ ਸਾਰੇ ਜਾਣਦੇ ਹੋ ਕਿ ਡਾਕਟਰ ਬਾਬਾ ਸਾਹਿਬ ਅੰਬੇਦਕਰ ਨੇ ਕੋਈ ਇੱਕ ਕਾਸਟ ਲਈ ਜਾਂ ਇੱਕ ਜਾਤ ਲਈ ਜਾਂ ਇੱਕ ਸਮਾਜ ਲਈ ਕੰਮ ਨਹੀਂ ਕੀਤਾ, ਉਹਨਾਂ ਨੇ ਸਾਰੇ ਸਮਾਜਾਂ ਲਈ ਰਲ ਕੇ ਕੰਮ ਕੀਤਾ। ਔਰ ਖਾਸ ਤੌਰ ਤੇ ਜੋ ਕਿ ਸਾਡੇ ਸਮਾਜ ਨੂੰ ਉਹਨਾਂ ਨੇ ਉੱਪਰ ਉੱਠਣ ਲਈ ਜੋ ਬੀੜਾ ਚੱਕਿਆ, ਅੱਜ ਉਹਨਾਂ ਦੀ ਬਦੌਲਤ ਅਸੀਂ ਇੱਥੇ ਖੜੇ ਹੋ ਕੇ ਗੱਲ ਕਰ ਸਕਦੇ ਹਾਂ, ਕੱਪੜੇ ਪਹਿਨ ਕੇ ਸਾਰੀਆਂ ਮੀਟਿੰਗਾਂ ਕਰ ਸਕਦੇ। ਤੁਸੀਂ ਸਾਰੇ ਜਾਣਦੇ ਹੋ ਕਿ ਇੱਕ ਦੁਨੀਆ ਦਾ ਸਭ ਤੋਂ ਵੱਡਾ ਸੰਵਿਧਾਨ ਜੋ ਭਾਰਤ ਲਈ ਬਾਬਾ ਸਾਹਿਬ ਨੇ ਲਿਖ ਕੇ ਇੱਕ ਬਹੁਤ ਵੱਡਾ ਕੰਮ ਕੀਤਾ, ਅੱਜ ਜੋ ਕਿ ਸਾਰੀ ਦੁਨੀਆ ਤੋਂ ਵੱਡਾ ਸੰਵਿਧਾਨ ਆ। ਔਰ ਮੈਂ ਅੱਜ ਦੇ ਸ਼ੁਭ ਅਵਸਰ ਤੇ ਸਾਡੇ ਪੂਰੇ ਟਰਸਟ ਵੱਲੋਂ, ਚੇਅਰਮੈਨ ਸਾਹਿਬ ਵੱਲੋਂ, ਪ੍ਰਧਾਨ ਸਾਹਿਬ ਵੱਲੋਂ, ਵਾਈਸ ਪ੍ਰਧਾਨ ਸਾਹਿਬ ਵੱਲੋਂ, ਔਰ ਮੈਂ ਆਪਣੇ ਵੱਲੋਂ ਔਰ ਸਾਰੇ ਸਤਿਗੁਰੂ ਰਵਿਦਾਸ ਧਾਮ ਦੇ ਮੈਂਬਰ ਸਾਹਿਬਾਨ ਵੱਲੋਂ ਅੱਜ ਦੇ ਸ਼ੁਭ ਅਵਸਰ ਤੇ ਬਹੁਤ ਬਹੁਤ ਸੰਗਤਾਂ ਨੂੰ ਵਧਾਈ ਦਿੰਦਾ। ਜੈ ਭੀਮ, ਜੈ ਭਾਰਤ।